ਕੀ ਭਾਨੇ ਸਿੱਧੂ ਦਾ ਜਿਹੜਾ ਮਾਮਲਾ ਹੈਗਾ, ਇਹ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਬਣ ਜਾਊਗਾ? ਕੀ ਜਿਹੜਾ ਇਹ ਇਕੱਠ ਹੈਗਾ, ਕੀ ਇਸ ਇਕੱਠ ਤੋਂ ਹੁਣ ਪੂਰੇ ਪੰਜਾਬ ਦੇ ਵਿੱਚ ਜਿਹੜੀ ਲਹਿਰ ਚੱਲਣੀ ਹੈ, ਉਹ ਬੰਦੀ ਸਿੰਘਾਂ ਦੇ ਰਿਹਾਈ ਦੇ ਨਾਲ ਜੁੜ ਜਾਊਗੀ? ਕੀ ਜਿਹੜਾ ਇਹ ਮਾਮਲਾ ਸਰਕਾਰਾਂ ਵੱਲੋਂ ਜਿਹੜੀ ਉਹਨਾਂ ਦੇ ਗੁੱਸੇ ਵਾਲੀ ਵੋਟ ਹੈ, ਉਹਨੂੰ ਇੱਕ ਸਾਈਡ ਤੇ ਕੱਢਣ ਦੀ ਖਾਤਰ ਕੀ ਇਹ ਸਰਕਾਰ ਵੱਲੋਂ ਮਾਮਲਾ ਜਾਣ ਬੁੱਝ ਕੇ ਬਣਾਇਆ ਗਿਆਗਾ? ਕੀ ਇਹ ਜਿਹੜਾ ਸਰਕਾਰਾਂ ਨੇਗੀਆਂ, ਜਦੋਂ ਉਹਨਾਂ ਨੂੰ ਪਤਾ ਹੈ ਕਿ ਸਾਡੇ ਖਿਲਾਫ ਜਿਹੜੀ ਤਰਦੀ ਤਰਦੀ ਗੁੱਸੇ ਵਾਲੀ ਵੋਟ ਹੈ, ਉਹ ਸਾਡੀਆਂ ਵਿਰੋਧੀ ਪਾਰਟੀਆਂ ਨੂੰ ਪੈ ਨਾ ਜਾਵੇ, ਕੀ ਉਹ ਇਸ ਕਾਰਨ ਕਰਕੇ ਉਹਨਾਂ ਨੇ ਇਹ ਮੁੱਦਾ ਜਾਣ ਬੁੱਝ ਕੇ ਬਣਾਇਆਗਾ? ਪਰ ਲੇਕਿਨ ਸਵਾਲ ਪੈਦਾ ਇਹ ਹੁੰਦਾਗਾ ਕਿ ਜਿਹੜਾ ਨੈਰੇਟਿਵ ਸਰਕਾਰ ਵੱਲੋਂ ਸਿਰਜਿਆ ਜਾ ਰਿਹਾਗਾ, ਕਿਤੇ ਇਹ ਵੱਡਾ ਅੰਦੋਲਨ ਤਾਂ ਨਹੀਂ ਬਣ ਜਾਊਗਾ? ਕੀ ਇਹ ਬੰਦੀ ਸਿੰਘਾਂ ਨਾਲ ਤਾਂ ਨਹੀਂ ਜੁੜ ਜਾਊਗਾ? ਆਓ ਵੀਡੀਓ ਕਰਦੇ ਹਾਂ ਸਟਾਰਟ। ਦੋਸਤੋ, ਲਾਸਟ ਤੱਕ ਬਣੇ ਰਹੋ, ਬਹੁਤ ਹੀ ਵਿਸ਼ੇਸ਼ ਗੱਲਬਾਤ ਕਰਨੀ ਆ ਇਸ ਮੁੱਦੇ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜਿਹੜੀ ਮੈਂ ਗੱਲਬਾਤ ਤੁਹਾਨੂੰ ਭੂਮਿਕਾ ਦੇ ਵਿੱਚ ਕਹੀ ਹੈਗੀ ਕਿ ਸਰਕਾਰਾਂ ਕੀ ਕਰਦੀਆਂ ਨੇਗੀਆਂ ਕਿ ਜਦੋਂ ਇਹਨਾਂ ਨੂੰ ਪਤਾ ਹੁੰਦਾ ਕਿ ਸਰਕਾਰਾਂ ਦੇ ਖਿਲਾਫ ਗੁੱਸਾ ਕੁਝ ਨਾ ਕੁਝ ਹੁੰਦਾ ਹੈ ਜਦੋਂ ਸਰਕਾਰਾਂ ਬਣਦੀਆਂ ਨੇ, ਪਰ ਇਹ ਸਰਕਾਰ ਦੇ ਖਿਲਾਫ ਗੁੱਸਾ ਬਹੁਤ ਜਲਦੀ ਬਣਿਆ, ਪਰ ਪਹਿਲੀਆਂ ਦੇ ਖਿਲਾਫ ਵੀ ਬਣਦਾ ਰਿਹਾ। ਤੁਸੀਂ ਨਿਗਾਹ ਮਾਰੋਗੇ, ਕਾਂਗਰਸ ਜਾਂ ਅਕਾਲੀ ਦਲ ਜਦੋਂ ਵਿਧਾਨ ਸਭਾ ਦੇ ਵਿੱਚ ਜਿੱਤ ਕੇ ਆਉਂਦੇ ਤੇ ਲੋਕ ਸਭਾ ਦੇ ਵਿੱਚ ਕਈ ਵਾਰੀ ਉਹਨਾਂ ਨੂੰ ਦੋ ਦੋ ਸੀਟਾਂ ਹੀ ਮਿਲਦੀਆਂ ਰਹੀਆਂ ਨੇ। ਉਹਨਾਂ ਨੂੰ ਆਪਾਂ ਛੱਡ ਦੋ। ਹੁਣ ਸਵਾਲ ਪੈਦਾ ਇਹ ਹੁੰਦਾਗਾ ਕਿ ਕੀ ਹੁਣ ਵਾਲੀ ਜਿਹੜੀ ਸਰਕਾਰ ਆ, ਇਹਨਾਂ ਨੇ ਵੀ ਕਿਤੇ ਜਾਣ ਬੁੱਝ ਕੇ ਭਾਨੇ ਸਿੱਧੂ ਵਾਲਾ ਜਿਹੜਾ ਮੁੱਦਾ ਇਹ ਜਾਣ ਕੇ ਤਾਂ ਨਹੀਂ ਬਣਾਇਆ? ਕਿਉਂਕਿ ਉਹਨਾਂ ਵੱਲੋਂ ਜਵਾਬ ਨਾ ਦੇਣਾ, ਉਹਨਾਂ ਵੱਲੋਂ ਬਿਲਕੁਲ ਚੁੱਪ ਕਰ ਜਾਣਾ, 92 ਦੇ 92 ਐਮਐਲਏਆਂ ਦਾ ਚੁੱਪ ਕਰ ਜਾਣਾ, ਐਮਪੀਆਂ ਦਾ ਚੁੱਪ ਕਰ ਜਾਣਾ, ਰਾਜ ਸਭਾ ਦੇ ਮੈਂਬਰਾਂ ਦਾ ਚੁੱਪ ਕਰ ਜਾਣਾ, ਉਹਨਾਂ ਦੇ ਬੁਲਾਰਿਆਂ ਦਾ ਚੁੱਪ ਕਰ ਜਾਣਾ, ਕੀ ਇਹ ਸੰਕੇਤ ਤਾਂ ਨਹੀਂ ਦੇ ਰਿਹਾ ਕਿ ਜਾਣ ਬੁੱਝ ਕੇ ਗੁੱਸੇ ਵਾਲੀ ਵੋਟ ਨੂੰ ਇੱਕ ਸਾਈਡ ਤੇ ਕੱਢਣ ਦੀ ਖਾਤਰ ਇਹਨਾਂ ਨੂੰ ਉਭਾਰਿਆ ਜਾ ਰਿਹਾ, ਲੱਖੇ ਸਿਧਾਣੇ ਹੋਣਾਂ ਨੂੰ ਇਸ ਕਾਰਨ ਕਰਕੇ ਸੌਫਟ ਕਾਰਨਰ ਵਰਤਿਆ ਜਾ ਰਿਹਾ ਤਾਂ ਕਿ ਗੁੱਸੇ ਵਾਲੀ ਵੋਟ ਆ ਜਿਹੜੀ ਇਸ ਸਾਈਡ ਤੇ ਨੂੰ ਨਿਕਲ ਜਾਵੇ? ਜਿਵੇਂ ਲੱਖੇ ਸਿਧਾਣੇ ਨੇ ਕਿਹਾ ਕਿ 13 ਦੀਆਂ 13 ਸੀਟਾਂ ਦੇ ਉੱਪਰ ਅਸੀਂ ਕੈਂਡੀਡੇਟ ਖੜ੍ਹੇ ਕਰਾਂਗੇ, ਕੀ ਇਹ ਸਰਕਾਰ ਨੂੰ ਇਹ ਤਾਂ ਨਹੀਂ ਲੱਗਦਾ ਕਿ ਇਹ ਤਾਂ ਆਪਣੇ ਫਾਇਦੇ ਦੀ ਗੱਲ ਹੋ ਜਾਣੀ ਆ? ਕਿਉਂਕਿ ਗੁੱਸੇ ਵਾਲੀ ਵੋਟ ਤੁਹਾਡੇ ਯਾਦ ਹੋਊਗੀ, ਜਦੋਂ ਮਨਪ੍ਰੀਤ ਨੇ ਆਪਣੀ ਪਾਰਟੀ ਬਣਾਈ ਸੀ, ਉਸ ਸਮੇਂ ਸਰਕਾਰ ਦੁਬਾਰਾ ਮਨਪ੍ਰੀਤ ਦੀ ਪਾਰਟੀ ਨੂੰ ਜਿਹੜੀ ਵੋਟ ਗਈ ਸੀ, ਉਹਦੇ ਕਰਕੇ ਸੁਖਬੀਰ ਬਾਦਲ ਦੀ ਦੁਬਾਰਾ ਸਰਕਾਰ ਬਣ ਗਈ ਸੀ। ਕੀ ਇਸ ਤਰ੍ਹਾਂ ਤਾਂ ਨਹੀਂ ਸੋਚਦੀ ਆਮ ਆਦਮੀ ਪਾਰਟੀ? ਪਰ ਦੋਸਤੋ, ਨਾਲ ਦੀ ਨਾਲ ਮੈਂ ਯਾਦ ਕਰਾਉਣਾਗਾ, ਉਹ ਜਿਸ ਸਮੇਂ ਸਿਮਰਨਜੀਤ ਸਿੰਘ ਮਾਨ ਦੀ ਹਨੇਰੀ ਚੱਲ ਗਈ ਸੀ, ਉਸ ਸਮੇਂ ਵੀ ਕਾਂਗਰਸ ਇਸ ਤਰ੍ਹਾਂ ਹੀ ਸੋਚਦੀ ਸੀਗੀ ਕਿ ਚਲੋ ਕੁਝ ਵੋਟ ਜਿਹੜੀ ਇਹਨਾਂ ਨੂੰ ਨਿਕਲ ਜੂ, ਪਰ ਪਿਛਲੇ 3 ਦਿਨਾਂ ਦੇ ਵਿੱਚ ਹਨੇਰੀ ਵਗ ਗਈ ਸੀ। ਪਰ ਦੋਸਤੋ, ਮੈਂ ਹੁਣ ਸਵਾਲ ਤੁਹਾਨੂੰ ਪੈਦਾ ਜਿਹੜਾ ਉਸ ਦਿਨ ਇਕੱਠ ਤੋਂ ਉਹਦੇ ਇੱਕ ਸਵਾਲ ਨਿਕਲ ਕੇ ਸਾਹਮਣੇ ਆਇਆ, ਉੱਥੇ ਜਿਹੜਾ ਲੋਕਾਂ ਦਾ ਗੁੱਸਾ ਸੀਗਾ, ਕੱਲੇ ਭਾਨੇ ਸਿੱਧੂ ਵਾਲਾ ਮਾਮਲਾ ਨਹੀਂ, ਉੱਥੇ ਨਾਲ ਬੰਦੀ ਸਿੰਘਾਂ ਦੀ ਰਿਹਾਈ ਦਾ ਵੀ ਮਾਮਲਾ ਉੱਠਿਆ। ਜਿਸ ਸਮੇਂ ਪਰਮਿੰਦਰ ਝੋਟੇ ਨੇ ਜਦੋਂ ਆਪਣੀ ਸਪੀਚ ਦੇ ਵਿੱਚ ਕਿਹਾ ਕਿ ਝੋਟਾ ਜਾਂ ਭਾਨਾ ਸਿੱਧੂ ਤਾਂ ਕੋਈ ਕਰੈਕਟਰ ਹੀ ਨਹੀਂ ਹੈਗੀ, ਅਸੀਂ ਤਾਂ ਬਹੁਤ ਛੋਟੇ ਨਾਮ ਆ, ਪਰ ਲੋਕਾਂ ਨੂੰ ਉਹਨੇ ਕਿਹਾ ਕਿ ਆਪਾਂ ਆਪਣੇ ਪਹਿਲੇ ਯੋਧਿਆਂ ਨੂੰ ਭੁੱਲ ਜਾਂਦੇ ਆ। ਫਿਰ ਉਹਨੇ ਪਿੱਛੋਂ ਜਾ ਕੇ ਜਗਤਾਰ ਸਿੰਘ ਹਵਾਰਾ ਦੇ ਬਾਪੂ ਜੀ ਨੂੰ ਉਠਾ ਕੇ ਲਿਆਂਦਾ ਕਿ ਇਹਨਾਂ ਦਾ ਕੋਈ ਨਾਂ ਨਹੀਂ ਲੈ ਰਿਹਾ, ਜਦੋਂ ਕਿ ਮੇਨ ਯੋਧੇ ਤਾਂ ਜਗਤਾਰ ਸਿੰਘ ਹਵਾਰੇ ਹੋਣੀਂ ਨੇ। ਜਦੋਂ ਉਹਨਾਂ ਦੇ ਨਾਂ ਤੇ ਉਹਨਾਂ ਨੇ ਜੈਕਾਰਾ ਛੱਡਿਆ ਤਾਂ ਲੋਕਾਂ ਨੇ ਬਾਹਾਂ ਖੜੀਆਂ ਕਰਕੇ ਆਪਣਾ, ਜਿਵੇਂ ਆਪਾਂ ਕਹਿੰਦੇ ਆ ਨਾ, ਨ੍ਹੇਰੀ ਠਾਲਤੀ ਜੈਕਾਰੇ ਛੱਡਣ ਵਾਲੀ, ਕਿਉਂਕਿ ਲੋਕਾਂ ਦਾ ਜਿਹੜਾ ਉੱਥੋਂ ਪਤਾ ਲੱਗਦਾ ਸੀਗਾ ਕਿ ਲੋਕ ਬੰਦੀ ਸਿੰਘਾਂ ਵਾਲੀ ਗੱਲ ਦੇ ਉੱਪਰ ਆ ਕੇ ਆਪਣਾ ਜਿਹੜਾ ਗੁੱਸਾ ਜ਼ਾਹਰ ਕਰ ਰਹੇ ਸੀਗੇ। ਅਗਰ ਇਹ ਕਮੇਟੀ ਜਾਂ ਜਿਹੜੇ ਮਤਲਬ ਬੰਦੇ ਲੜਾਈ ਲੜਨ ਵਾਲੇ ਨੇ, ਅਗਰ ਇਹਨਾਂ ਨੇ ਇਸ ਮੁੱਦੇ ਨੂੰ ਮੋੜਾ ਕੱਟ ਕੇ ਬੰਦੀ ਸਿੰਘਾਂ ਵਾਲੇ ਮੁੱਦੇ ਵੱਲ ਨੂੰ ਲੈ ਆਂਦਾ, ਤਾਂ ਕੀ ਇਸ ਜਿਹੜੀ ਇਹ ਸੰਘਰਸ਼ ਹੈਗਾ, ਕਿਤੇ ਸੰਘਰਸ਼ ਵੱਡਾ ਤਾਂ ਨਹੀਂ ਹੋ ਜਾਊਗਾ? ਕਿਤੇ ਭਾਨੇ ਸਿੱਧੂ ਨੂੰ ਵੱਡਾ ਕਰਦੇ ਕਰਦੇ ਸਰਕਾਰ ਕਿਤੇ ਭਾਨੇ ਸਿੱਧੂ ਦੇ ਨਾਮ ਦੇ ਉੱਪਰ ਗੁੱਸੇ ਵਾਲੀਆਂ ਵੋਟਾਂ ਸਾਈਡ ਤੇ ਕੱਢਦੀ ਕੱਢਦੀ ਸਰਕਾਰ ਕਿਤੇ ਇਸ ਗੱਲ ਦੇ ਵਿੱਚ ਉਲਝ ਤਾਂ ਨਹੀਂ ਜਾਊਗੀ ਕਿ ਇੰਨਾ ਵੱਡਾ ਸੰਘਰਸ਼ ਬਣ ਜਾਣਾ? ਕਿਉਂਕਿ ਜਿਸ ਤਰ੍ਹਾਂ ਮੋਹਾਲੀ ਦੇ ਵਿੱਚ ਮੋਰਚਾ ਲੱਗਿਆ ਹੋਇਆ, ਉਹਨੂੰ ਸਮਰਥਨ ਓਨਾ ਨਹੀਂ ਮਿਲਿਆ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਵਾਲਾ ਮੋਰਚਾ। ਪਰ ਦੋਸਤੋ, ਜਿਹੜਾ ਇਹ ਮਤਲਬ ਇੱਕ ਤਰ੍ਹਾਂ ਦਾ ਇਕੱਠ ਹੈ, ਜਿਹੜੇ ਇਹ ਇਕੱਠ ਹੋ ਰਹੇ ਨੇ, ਜਿਹੜਾ ਹੁਣ 3 ਤਰੀਕ ਨੂੰ ਇਕੱਠ ਹੋਣਾਗਾ, ਅਗਰ ਇਸ ਇਕੱਠ ਨੇ ਰੂਪ ਧਾਰਨ ਕਰਕੇ ਬਲਵੰਤ ਸਿੰਘ ਰਾਜੋਆਣਾ, ਜਗਤਾਰ ਸਿੰਘ ਹਵਾਰਾ, ਭਾਈ ਤਾਰਾ, ਹੋਰ ਜਿੰਨੇ ਵੀ ਸੰਘਰਸ਼ੀ ਯੋਧੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਅਗਰ ਉਸ ਪਾਸੇ ਨੂੰ ਇਹਨਾਂ ਨੇ ਮੋੜਾ ਕੱਟ ਲਿਆ, ਤਾਂ ਦੋਸਤੋ, ਇਹ ਗੱਲ ਬਿਲਕੁਲ ਤੈਅ ਆ ਕਿ ਜਿਹੜੇ ਲੋਕਾਂ ਦੇ ਜਜ਼ਬਾਤ ਨੇ, ਉਹ ਉੱਥੇ ਹੀ ਜੁੜੇ ਹੋਏ ਨੇ। ਅਗਰ ਇਸ ਪਾਸੇ ਨੂੰ ਗੱਲ ਚੱਲ ਪਈ ਤਾਂ ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾਗਾ ਕਿ ਲੋਕਾਂ ਨੇ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਬਣਾਈਆਂ ਹੋਈਆਂ ਨੇ, ਉਹ ਧਰੀਆਂ ਦੀਆਂ ਧਰਾਈਆਂ ਰਹਿ ਜਾਣੀਆਂ ਨੇ ਔਰ ਲੋਕਾਂ ਨੇ ਇੱਕ ਪਾਸੇ ਨੂੰ ਆਪਣਾ ਬਿਨਾਂ ਲੀਡਰਸ਼ਿਪ ਤੋਂ ਅਗਰ ਨੈਰੇਟਿਵ ਬਣ ਗਿਆ ਨਾ, ਤਾਂ ਫਿਰ ਲੋਕ ਲੀਡਰਸ਼ਿਪ ਨੂੰ ਨਹੀਂ ਦੇਖਦੇ ਹੁੰਦੇ। ਸਿਮਰਨਜੀਤ ਮਾਨ ਦੀਆਂ ਜਦੋਂ ਸੀਟਾਂ ਜਿੱਤੀਆਂ ਨੇ, ਉਦੋਂ ਵੀ ਕੋਈ ਐਡੀ ਵੱਡੀ ਲੀਡਰਸ਼ਿਪ ਨਹੀਂ ਸੀ। ਪਿਛਲੇ 3 ਦਿਨਾਂ ਦੇ ਵਿੱਚ ਵਿੱਚ ਜਿਹੜੇ ਹਾਲਾਤ ਚੇਂਜ ਹੋਏ ਸੀਗੇ, ਉਹ ਸਾਰੇ ਲੋਕ ਅਸੀਂ ਜਾਣਦੇ ਹਾਂ ਜਿਹੜੇ ਉਸ ਸਮੇਂ ਵੋਟਾਂ ਦੇ ਵਿੱਚ ਸੀਗੇ। 4 ਦਿਨ ਪਹਿਲਾਂ ਜਿਹੜੇ ਮਤਲਬ ਕੈਂਡੀਡੇਟ ਅਕਾਲੀ ਦਲ ਦੇ ਜਾਂ ਕਾਂਗਰਸ ਦੇ ਸੀਗੇ, ਉਹਨਾਂ ਦੀ ਲੜਾਈ ਚੱਲ ਰਹੀ ਸੀ। ਪਰ ਪਿਛਲੇ 3 ਦਿਨਾਂ ਦੇ ਵਿੱਚ ਪਤਾ ਹੀ ਨਹੀਂ ਲੱਗਿਆ ਕਿ ਕਿਹਨੇ ਇਹ ਮਾਊਥ ਟੂ ਮਾਊਥ ਲੋਕਾਂ ਤੱਕ ਮੈਸੇਜ ਪਹੁੰਚਦਾ ਕੀਤਾ, ਤੇ ਜਿਹੜੇ ਉਹ ਕੈਂਡੀਡੇਟ ਉਸ ਸਮੇਂ ਖੜੇ ਸੀਗੇ, ਉਹਨਾਂ ਨੂੰ ਵੀ ਕੋਈ ਜਾਣਦਾ ਨਹੀਂ ਸੀ, ਉਹਨਾਂ ਦੀ ਵੀ ਕੋਈ ਐਡੀ ਵੱਡੀ ਗੱਲ ਨਹੀਂ ਸੀ। ਰਾਜਦੇਵ ਬਰਨਾਲੇ ਵਰਗੇ ਇੱਕੇ ਲਖਤ ਜਿਹੜੇ ਫਿਰ ਮਤਲਬ ਤੁਸੀਂ ਦੇਖ ਲਓ ਲੱਖਾਂ ਦੀ ਤਾਦਾਦ ਦੇ ਵਿੱਚ ਜਿੱਤ ਗਏ ਸੀਗੇ। ਸੋ ਦੋਸਤੋ, ਇਹ ਜਿਹੜੀ ਮੈਂ ਗੱਲ ਕਹਿ ਰਿਹਾਗਾ, ਇਹ ਉਸ ਦਿਨ ਇਕੱਠ ਦੇ ਵਿੱਚੋਂ ਅਗਰ ਤੁਸੀਂ ਬਰੀਕੀ ਨਾਲ ਦੇਖੋਗੇ, ਇਸ ਪਾਸੇ ਨੂੰ ਗੱਲ ਜਾਂਦੀ ਲੱਗ ਰਹੀ ਆ। ਅਗਰ ਉਹਨਾਂ ਨੇ ਇਸ ਮੁੱਦੇ ਨੂੰ ਚੱਕ ਲਿਆ ਤਾਂ ਆਪਣੇ ਭਾਨੇ ਸਿੱਧੂ ਹੋਣਾਂ ਵਾਲੀ ਜਿਹੜੀ ਗੱਲ ਹੈਗੀ, ਉਹ ਛੋਟੀ ਰਹਿ ਜਾਣੀ ਹੈ ਤੇ ਫਿਰ ਗੱਲ ਵੱਡੀ ਕੋਈ ਹੋਰ ਹੀ ਬਣ ਜਾਣੀ ਆ, ਕਿਉਂਕਿ ਭਾਨੇ ਸਿੱਧੂ ਨੂੰ ਤਾਂ ਰਿਹਾ ਕਰਨਾ ਹੀ ਪੈਣਾ ਸਰਕਾਰ ਨੂੰ। ਭਾਨੇ ਸਿੱਧੂ ਦਾ ਪਰਚਾ ਰੱਦ ਵੀ ਫਿਰ ਇਹਨਾਂ ਨੂੰ ਕਰਨਾ ਪੈਣਾ। ਅਗਰ ਇਹਨਾਂ ਨੇ ਫਿਰ ਪਰਚੇ ਰੱਦ ਕਰਕੇ ਉਹਨੂੰ ਬਾਹਰ ਕੱਢ ਵੀ ਦਿੱਤਾ, ਲੇਕਿਨ ਲੋਕਾਂ ਨੇ ਫਿਰ ਅਗਰ ਮੁੱਦਾ ਇਹ ਚੱਕ ਲਿਆ ਦੋਸਤੋ, ਔਰ ਫਿਰ ਤੁਹਾਨੂੰ ਪਤਾਗਾ ਕਿ ਹਨੇਰੀ ਕਿਸੇ ਪਾਸੇ ਹੋਰ ਜਾ ਸਕਦੀ ਆ। ਜ਼ਰੂਰ ਵੀਡੀਓ ਨੂੰ ਸ਼ੇਅਰ ਕਰਕੇ ਤੇ ਕਮੈਂਟ ਕਰਕੇ ਆਪਣਾ ਜਵਾਬ ਦੇਣਾ ਬੰਦੀ ਸਿੰਘਾਂ ਦੇ ਨਾਮ ਦੇ ਉੱਪਰ। ਦੋਸਤੋ, ਜ਼ਰੂਰ ਆਪਣੇ ਜਵਾਬ ਦੇ ਵਿੱਚ ਲਿਖਣਾਗਾ ਕਿ ਕੀ ਤੁਸੀਂ ਬੰਦੀ ਸਿੰਘਾਂ ਦੀ ਰਿਹਾਈ ਚਾਹੁੰਦੇ ਹੋ? ਕੀ ਤੁਸੀਂ ਇਹ ਚਾਹੁੰਦੇ ਹੋ ਕਿ ਇਹ ਸੰਘਰਸ਼ ਹੈ ਜਿਹੜਾ, ਇਹ ਬੰਦੀ ਸਿੰਘਾਂ ਦੀ ਰਿਹਾਈ ਲਈ ਹੀ ਬਣਨਾ ਚਾਹੀਦਾ ਹੈ? ਕੀ ਇਹ ਸੰਘਰਸ਼ ਹੈ ਜਿਹੜਾ ਉਦੋਂ ਤੱਕ ਲੜਿਆ ਜਾਣਾ ਚਾਹੀਦਾ ਹੈ ਜਦੋਂ ਤੱਕ ਬੰਦੀ ਸਿੰਘ ਰਿਹਾ ਨਹੀਂ ਹੁੰਦੇ? ਕੀ ਇਹ ਜਿਹੜਾ ਸੰਘਰਸ਼ ਹੈ ਸਿਰਫ ਲੋਕ ਸਭਾ ਦੀਆਂ ਚੋਣਾਂ ਤੱਕ ਹੋਣਾ ਚਾਹੀਦਾ, ਜਾਂ ਇਹਦਾ ਜਿਹੜਾ ਮਕਸਦ ਹੈ ਉਹ ਬੰਦੀ ਸਿੰਘਾਂ ਦੀ ਰਿਹਾਈ ਹੋਣਾ ਚਾਹੀਦਾ? ਲੋਕ ਸਭਾ ਦੀਆਂ ਚੋਣਾਂ ਜਾਂ ਐਮਪੀ ਬਣਨਾ ਉਹ ਮਤਲਬ ਨਹੀਂ ਹੋਣਾ ਚਾਹੀਦਾ। ਪਰ ਫਿਰ ਵੀ ਦੋਸਤੋ, ਅਗਰ ਲੋਕ ਸਭਾ ਦੇ ਲੋਕ ਮੈਂਬਰ ਵੱਧ ਤੋਂ ਵੱਧ ਇਸ ਗੱਲ ਦੇ ਉੱਪਰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜ ਦਿੰਦੇ ਨੇ, ਤਾਂ ਬੰਦੀ ਸਿੰਘਾਂ ਦੀ ਜਿਹੜੀ ਗੱਲ ਹੈਗੀ, ਉਹ ਸਰਕਾਰਾਂ ਦੇ ਕੰਨ ਤੱਕ ਫਿਰ ਉੱਥੇ ਲੋਕ ਸਭਾ ਦੇ ਵਿੱਚ ਉਹ ਲੋਕ ਉਠਾ ਸਕਦੇ ਨੇ ਜਿਹੜੇ ਇਸ ਤਰ੍ਹਾਂ ਚੁਣ ਕੇ ਜਾਣਗੇ, ਕਿਉਂਕਿ ਜਿਹੜੇ ਪਾਰਟੀਆਂ ਨਾਲ ਚੁਣ ਕੇ ਜਾਂਦੇ ਨੇ, ਉਹਨਾਂ ਨੂੰ ਪਾਰਟੀਆਂ ਦੀਆਂ ਮਜਬੂਰੀਆਂ ਹੁੰਦੀਆਂ ਨੇ। ਜਿਹੜੀਆਂ ਆਪਣੀਆਂ ਪਾਰਟੀਆਂ ਨੇ ਦਿੱਲੀ ਵਾਲੀਆਂ, ਚਾਹੇ ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ, ਉਹ ਤਾਂ ਕਦੇ ਵੀ ਸਵਾਲ ਨਹੀਂ ਉਠਾਉਣਗੀਆਂ। ਜਿਹੜੀਆਂ ਦੂਸਰੀਆਂ ਪਾਰਟੀਆਂ ਵੀ ਨੇ, ਅਕਾਲੀ ਦਲ ਹੈ, ਅਗਰ ਉਹਦਾ ਬੀਜੇਪੀ ਨਾਲ ਸਮਝੌਤਾ ਹੋ ਗਿਆ ਤਾਂ ਉੱਥੇ ਗੱਲ ਫਸ ਜਾਣੀ ਆ। ਸੋ ਦੋਸਤੋ, ਅਗਰ ਇਹ ਲੋਕ ਜਿੱਤ ਕੇ ਲੋਕ ਸਭਾ ਦੇ ਵਿੱਚ ਚਲੇ ਗਏ ਔਰ ਇਸ ਮੁੱਦੇ ਨੂੰ ਲੈ ਕੇ ਜਿੱਤ ਕੇ ਚਲੇ ਗਏ ਕਿ ਜਿਹੜਾ ਬੰਦੀ ਸਿੰਘਾਂ ਦਾ ਮਾਮਲਾ ਹੱਲ ਹੋਊਗਾ, ਫਿਰ ਉਹ ਆਪਣੀ ਗੱਲ ਜਿਹੜੀ ਸਿੰਘਾਂ ਦੀ ਉੱਥੇ ਕਰ ਸਕਣਗੇ। ਸੋ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਸ਼ੇਅਰ ਕਰਿਓ ਤੇ ਨਾਲ ਜਵਾਬ ਜ਼ਰੂਰ ਇਸ ਗੱਲ ਦਾ ਦਿਓ ਕਿ ਕੀ ਇਸ ਤਰ੍ਹਾਂ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।